ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Nimrat Vlogz ਵਿੱਚ। ਅੱਜ ਆਪਾਂ ਬਣਾਵਾਂਗੇ ਨਿੰਬੂ ਪਾਣੀ, ਗੂੰਦ ਕਤੀਰੇ ਵਾਲਾ ਨਿੰਬੂ ਪਾਣੀ ਬਣਾਵਾਂਗੇ। ਉਹਦੇ ਵਾਸਤੇ ਆਪਾਂ ਜੋ ਜੋ ਸਮਾਨ ਲਿਆ ਜੀ, ਗੂੰਦ ਕਤੀਰਾ ਲਿਆ ਸੀ, ਉਹਨੂੰ ਆਪਾਂ ਭੇਂ ਲਿਆ ਸੀ, 1.5 ਚਮਚ ਲਿਆ ਸੀ ਗੂੰਦ ਕਤੀਰੇ ਦਾ। ਚੀਨੀ ਲਈ ਆਪਾਂ ਪੀਸੀ ਹੋਈ, ਜੀਰਾ ਲਿਆ ਹੈ, ਸੁੱਕਾ ਪੁਦੀਨਾ ਲਿਆ ਹੈ, ਕਾਲਾ ਨਮਕ ਹੈ, 4 ਨਿੰਬੂ ਲਏ ਆ। ਹੁਣ ਆਪਾਂ ਸਭ ਤੋਂ ਪਹਿਲਾਂ ਨਿੰਬੂ ਨਿਚੋੜਾਂਗੇ। ਨਿੰਬੂ ਨੂੰ ਕੱਟ ਕੇ ਜੱਗ ਦੇ ਵਿੱਚ ਪਾਣੀ ਪਾ ਲਿਆ ਸੀ ਆਪਾਂ, ਇੱਕ ਗਲਾਸ ਪਾਣੀ ਦਾ ਪਾਇਆ। ਹੁਣ ਆਪਾਂ ਨਿੰਬੂ ਨਿਚੋੜ ਲੈਂਦੇ ਹਾਂ। ਨਿੰਬੂ ਨਿਚੋੜਨੀ ਦੇ ਨਾਲ ਨਿੰਬੂ ਆਪਾਂ ਸਾਰੇ ਨਿਚੋੜ ਲਏ ਸੀਗੇ। ਹੁਣ ਸਭ ਤੋਂ ਪਹਿਲਾਂ ਪਾ ਦਾਂਗੇ ਆਪਾਂ ਵਿੱਚ ਜੀਰਾ ਪਾਊਡਰ, ਭੁੰਨਿਆ ਹੋਇਆ ਜੀਰਾ ਇਹ, ਕਾਲਾ ਨਮਕ ਹੈ। ਚੀਨੀ ਆਪਾਂ ਆਪਣੇ ਸਵਾਦ ਅਨੁਸਾਰ ਪਾਵਾਂਗੇ। ਆਪਾਂ 4 ਚਮਚ ਚੀਨੀ ਦੇ ਪਾ ਦਾਂਗੇ। 4 ਗਲਾਸ ਨਿੰਬੂ ਪਾਣੀ ਦੇ ਬਣਾਵਾਂਗੇ ਆਪਾਂ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਸੁੱਕਾ ਪੁਦੀਨਾ। ਪਾਣੀ ਆਪਾਂ ਵਿੱਚ ਹੋਰ ਐਡ ਕਰ ਲਾਂਗੇ। ਹੁਣ ਆਪਾਂ ਗਲਾਸ ਲਵਾਂਗੇ। ਗਲਾਸ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਪਹਿਲੇ ਗੂੰਦ ਕਤੀਰਾ, ਇੱਕ ਇੱਕ ਚਮਚ ਭਰ ਕੇ ਪਾਵਾਂਗੇ ਆਪਾਂ।
ਹੁਣ ਵਿੱਚ ਆਪਾਂ ਬਰਫ਼ ਪਾ ਦਾਂਗੇ, ਬਰਫ਼ ਦੇ ਪੀਸ। ਹੁਣ ਆਪਾਂ ਜਿਹੜੀ ਸਕੰਜਵੀ ਬਣਾ ਕੇ ਰੱਖੀ ਸੀ, ਉਹ ਪਾ ਦਾਂਗੇ। ਆਪਣੀ ਗੂੰਦ ਕਤੀਰੇ ਵਾਲੀ ਠੰਡੀ ਠੰਡੀ ਸਕੰਜਵੀ ਬਣ ਕੇ ਤਿਆਰ ਹੈ। ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ।
ਆਪਣਾ ਗੂੰਦ ਕਤੀਰੇ ਵਾਲਾ ਨਿੰਬੂ ਪਾਣੀ ਬਣ ਕੇ ਤਿਆਰ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।